ਗਾਇਸ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਫੇਰ ਆ ਗਏ ਸਾਂ ਮੱਕੀ ਵਾਲੇ ਥਾਂ ਤੇ ਪੱਠੇ ਲੈਣ, ਜਿਵੇਂ ਆਪਾਂ ਕੱਲ੍ਹ ਲੈ ਕੇ ਗਏ ਹਾਂ ਤੇ ਅੱਜ ਫੇਰ ਆਪਾਂ ਲੈ ਕੇ ਜਾਣੇ ਆ। ਤੇ ਹੁਣ ਆਪਾਂ ਲੱਦਦੇ ਆ ਤੇ ਮੈਂ ਟਰੈਕਟਰ ਲੈ ਆਂਦੇ ਬਾਹਰ ਤੇ ਮੈਂ ਕਿਹਾ ਚਲੋ ਬਾਹਰ ਜਾ ਕੇ ਵਲੌਗ ਕੰਟੀਨਿਊ ਕਰ ਲੈਂਦੇ ਆ। ਤੇ ਬਾਕੀ ਹੁਣ ਤੁਹਾਨੂੰ ਲੱਦ ਕੇ ਮਿਲਾਂਗੇ ਸਾਰੇ ਪੱਠੇ। ਤੇ ਗਾਇਸ, ਆਪਾਂ ਪੱਠੇ ਲੱਦ ਲਏ ਸਾਰੇ, ਤੁਸੀਂ ਵੇਖ ਸਕਦੇ ਇੱਥੇ ਤੋੜ ਕੇ ਪਏ ਸੀਗੇ। ਹੁਣ ਆਪਾਂ ਸਾਰੇ ਲੱਦ ਲਿਆ, ਹੁਣ ਟਰੈਕਟਰ ਲੈ ਕੇ ਚੱਲੇ ਆ ਘਰੇ। ਘਰੇ ਜਾ ਕੇ ਲਾ ਕੇ ਫਿਰ ਵੇਖਦੇ ਆ ਕਿਹੜਾ ਕੰਮ ਕਰਨ ਵਾਲਾ ਪਿਆ ਏ, ਉਹ ਕਰ ਲੈਂਦੇ ਆ। ਤੇ ਬਾਕੀ ਹਜੇ ਆ ਪਏ ਨੇ ਪੱਠੇ, ਕੱਲ੍ਹ ਨੂੰ ਲੈ ਜਾਵਾਂਗੇ ਜਾਣੇ। ਤੇ ਗਾਇਸ, ਆਪਾਂ ਸਾਰੇ ਪੱਠੇ ਲੱਦ ਲਏ ਸੀਗੇ, ਬਾਕੀ ਤੁਸੀਂ ਵੇਖ ਸਕਦੇ ਜੀ ਆ ਜਿਵੇਂ ਸਾਰੇ ਉੱਤੇ ਚੱਕ ਕੇ ਰੱਖ ਲਏ ਨੇ। ਆਪਾਂ ਹੁਣ ਚੱਲੇ ਆ ਘਰੇ, ਆ ਥੋੜੇ ਰਹਿ ਗਏ ਨੇ। ਤੇ ਹੁਣ ਤੁਹਾਨੂੰ ਸਾਰੇ ਘਰੇ ਲਾ ਕੇ ਫਿਰ ਵੇਖਦੇ ਆ ਕਿਹੜਾ ਕੰਮ ਕਰਨਾ ਉਹ ਜਾ ਕੇ ਕਰਦੇ ਆ। ਤੇ ਬਾਕੀ ਪੱਠੇ ਤਾਂ ਆਪਾਂ ਅੱਜ ਵਾਸਤੇ ਇੰਨੇ ਜਾਣੇ ਸੀਗੇ, ਸ਼ਾਮ ਨੂੰ ਵੇਖ ਲਾਂਗੇ ਜੇ ਜਾਣੇ ਹੋਏ ਤੇ। ਬਾਕੀ ਕੀ ਪਤਾ ਸ਼ਾਮ ਤੱਕ ਕਰਕੇ ਮਸ਼ੀਨ ਮਿਲ ਹੀ ਜਾਵੇ। ਤੇ ਹੁਣ ਤੁਹਾਨੂੰ ਘਰੇ ਜਾਂਦੇ ਆ। ਤੇ ਗਾਇਸ, ਆਪਾਂ ਨਾ ਲਾ ਦਿੱਤੇ ਪੱਠੇ ਜਿਹੜੇ ਲੈ ਕੇ ਆਏ ਲੱਦ ਕੇ, ਤੇ ਇੱਕ ਗੇੜਾ ਹੋਰ ਲੈ ਕੇ ਆਉਣਾ ਜੇ। ਤੇ ਹੁਣ ਮੈਂ ਟਰੈਕਟਰ ਫਿਰ ਸਟਾਰਟ ਕਰਨਾ, ਹੁਣ ਬਾਹਰ ਜਾਂਦੇ ਲੈ ਕੇ ਆਉਣੇ ਆ ਇੱਕ ਗੇੜਾ ਹੋਰ। ਬਾਕੀ ਤੁਸੀਂ ਕਰੋ ਚੈੱਕ। ਤੇ ਗਾਇਸ, ਆਪਾਂ ਦੂਜਾ ਗੇੜਾ ਲੈਣ ਆ ਗਏ ਆ ਤੇ ਬਾਕੀ ਤੁਸੀਂ ਕਰ ਸਕਦੇ ਚੈੱਕ। ਤੇ ਗਾਇਸ, ਆਪਾਂ ਦੂਜਾ ਗੇੜਾ ਲੈਣ ਆ ਗਏ ਆ, ਤੁਸੀਂ ਕਰ ਸਕਦੇ ਆਪਾਂ ਆਹ ਸਾਰੇ ਪੱਠੇ ਲੈ ਕੇ ਚੁੱਕ ਕੇ ਆ ਥੋੜੇ ਰਹਿ ਗਏ ਨੇ, ਬਾਕੀ ਜਿਹੜੇ ਇੱਧਰ ਵੱਢੇ ਹੋਏ ਉਹ ਵੀ ਹੁਣ ਲੱਦ ਕੇ ਲੈ ਜਾਣੇ ਨੇ। ਤੇ ਹੁਣ ਮੈਂ ਤੁਹਾਨੂੰ ਸਾਰੇ ਫਿਰ ਲੱਦ ਕੇ ਮਿਲਾਂਗਾ। ਬਾਕੀ ਗਰਮੀ ਬੜੀ, ਮੁੜਕ ਮੁੜਕ ਆਇਆ ਵਾ ਕੰਮ, ਕਰ ਸਕਦੇ ਤੁਸੀਂ ਚੈੱਕ। ਹੁਣ ਲੱਦ ਕੇ ਮਿਲਦੇ ਤੁਹਾਨੂੰ। ਤੇ ਗਾਇਸ, ਆਪਾਂ ਲੱਦ ਲਏ ਆ ਪੱਠੇ, ਬਾਕੀ ਤੁਸੀਂ ਕਰ ਸਕਦੇ ਚੈੱਕ। ਆ ਤਾਂ ਮੈਂ ਤੁਹਾਨੂੰ ਪਹਿਲੇ ਵਿਖਾਤਾ, ਬਾ ਖਾਲੀ ਕਰ ਲਿਆ ਸੀ ਥਾਂ। ਤੇ ਇੱਧਰ ਵੀ ਹੋ ਗਿਆ ਆਲਮੋਸਟ ਖਾਲੀ। ਇਸ ਪਾਸੇ ਸਾਰਾ ਭਰਿਆ ਪਿਆ ਜੇ ਪੱਠਿਆਂ ਨਾਲ, ਇੱਧਰ ਹੀ ਫੁੱਲ ਭਰਿਆ ਪਿਆ। ਹੁਣ ਆਪਣੇ ਇੱਕ ਵੀ ਤਾਂ ਵਾਧੂ ਹੋ ਗਏ, ਘਰੇ ਲੈ ਗਏ ਆ। ਤੇ ਹੁਣ ਆਪਾਂ ਚੱਲੇ ਆ ਘਰੇ ਲੈ ਗਏ ਤੇ ਬਾਕੀ ਹੁਣ ਤੁਹਾਨੂੰ ਘਰੇ ਜਾ ਕੇ ਦਿਖਾਉਣੇ ਕੀ ਕਰਨਾ ਅੱਗੇ।
ਤੇ ਗਾਇਸ, ਹੁਣ ਆਪਾਂ ਇੱਕ ਵਾਰੀ ਚੱਲੇ ਹਾਂ, ਆਪਾਂ ਲੈ ਕੇ ਆਉਣਾ ਡੀਜ਼ਲ ਤੇ ਨਾਲੇ ਤੁਹਾਨੂੰ ਵਿਖਾਉਣੇ ਆਪਾਂ ਗੱਡੀ 'ਚ ਜਾਣਾ ਹੈ। ਤੇ ਹੁਣ ਆਪਾਂ ਗੱਡੀ ਕੱਢ ਲਈਏ ਬਾਹਰ ਤੇ ਫਿਰ ਆਪਾਂ ਜਾਂਦੇ ਹਾਂ। ਤੇ ਗਾਇਸ, ਹੁਣ ਆਪਾਂ ਗੱਡੀ ਕੱਢ ਲਈ ਆ ਤੇ ਹੁਣ ਆਪਾਂ ਚੱਲੇ ਆ ਵੇ, ਆਪਾਂ ਕੈਨ ਰੱਖ ਲਿਆ ਸੀ ਵਿੱਚ ਤੇ ਹੁਣ ਡੀਜ਼ਲ ਲੈ ਕੇ ਆਉਣੇ ਆ ਤੇ ਬਾਕੀ ਉੱਥੇ ਜਾ ਕੇ ਤੁਹਾਨੂੰ ਵਿਖਾਵਾਂਗੇ। ਆ ਗਏ ਸੀ ਗਾਇਸ ਆਪਾਂ ਡੀਜ਼ਲ ਪਵਾਉਣ। ਤੇ ਗਾਇਸ, ਪਵਾ ਲਿਆ ਸੀ ਡੀਜ਼ਲ। ਹੈਂ, ਕਿਵੇਂ? ਤੇ ਹੁਣ ਚੱਲੇ ਆ। ਤੇ ਗਾਇਸ, ਆਪਾਂ ਡੀਜ਼ਲ ਲੈ ਕੇ ਆ ਗਏ ਸੀ ਤੇ ਆਪਾਂ ਪਾਉਣਾ ਸੀ ਟਰੈਕਟਰ ਦੇ ਵਿੱਚ। ਮੈਂ ਇੱਕ ਛੋਟਾ ਕੈਨ ਫੜ ਲਿਆ ਨਾਲ ਤੇ ਹੁਣ ਆਪਾਂ ਪਾਉਣੇ ਆ ਟਰੈਕਟਰ ਦੇ ਵਿੱਚ ਡੀਜ਼ਲ। ਤੇ ਬਾਕੀ ਆਵੇ ਕੋਲੇ ਕੈਨ ਪਿਆ ਆ ਤੇ ਇੱਥੇ ਆਪਾਂ ਡੀਜ਼ਲ ਪਾ ਲੈਣਾ। ਤੇ ਹੁਣ ਮੈਂ ਕਰੀ ਪੀਕ ਫੜ ਲਈਏ ਤੇ ਫਿਰ ਪਾਉਣੇ ਆ। ਮੈਂ ਤੁਹਾਨੂੰ ਚੈੱਕ ਕਰਾਉਣੇ। ਚੱਕੋ, ਪੀਕ ਫੜ ਲਈ ਆ ਤੇ ਹੁਣ ਮੈਂ ਤੁਹਾਨੂੰ ਡੀਜ਼ਲ can ਦੇ ਵਿੱਚ ਪਾ ਕੇ ਫੇਰ ਹੀ ਮਿਲਦਾ ਵਾ। ਤੇ ਗਾਇਸ, ਆਪਾਂ ਟਰਾਲਾ ਲੈਣ ਗਏ ਸੀ, ਟਰਾਲਾ ਲੈ ਆਂਦਾ ਸੀਗਾ ਤੇ ਹੁਣ ਆਪਾਂ ਘਰ ਕੋਲ ਆ ਚੱਲੇ ਆ ਤੇ ਉੱਥੇ ਪਹੁੰਚ ਕੇ ਆ ਵਿੱਚ ਵੇਟ ਰੱਖ ਲਿਆ ਤਾਂ ਇਹ ਵੀ ਆਪਾਂ ਕੱਸਣਾ, ਘਰੇ ਜਾ ਕੇ ਕੱਸਦੇ ਆ। ਬਾਕੀ ਤੁਹਾਨੂੰ ਉੱਥੇ ਜਾ ਕੇ ਵਿਖਾਉਣੇ ਆ।
ਫਿਰ ਇੱਕ ਪਾਸੇ ਯਾਰ ਫੜਿਆ ਜਾਣਾ।
ਤੇ ਗਾਇਸ, ਹੁਣ ਆਪਾਂ ਹਾਂ, ਤੇ ਆ ਲੱਗੇ ਆ ਵੇਟ ਕੱਸਣ ਇਹਦਾ ਟਰਾਲੇ ਦਾ। ਹੁਣ ਇਹ ਆ ਜਿਹੜੀ ਚੀਜ਼ ਬਾਹਰ ਬਾਹਰ ਆਉਣੀ ਹੈ ਨਾ।
ਐਵੇਂ ਹੀ ਐਵੇਂ।
ਰੁਕ ਜਾ ਦੋ ਮਿੰਟ।
ਤੇ ਨਾ ਦੇ ਨਾ।
ਤੇ ਮਿੱਤਰੋ, ਆਪਾਂ ਆਹ ਜਿਹੜੀ ਅਗਲੀ ਸਾਈਡ ਕੱਸ ਲਈ ਆ ਤੇ ਹੁਣ ਆਹ ਜਿਹੜਾ ਲਾਉਣ ਲੱਗੇ ਇੱਧਰ, ਤੇ ਕੋਈ ਕੈਮਰੇ ਵਾਲਾ ਹੈਗਾ ਨਹੀਂ ਤੇ ਤੁਹਾਨੂੰ ਵਿਖਾ ਦਿੰਦੇ। ਹੁਣ ਅਸੀਂ ਦੋਵੇਂ ਜਣੇ ਆ, ਫਿਰ ਸਾਨੂੰ ਔਖਾ ਹੋ ਜਾਂਦਾ। ਹੁਣ ਮੈਂ ਚੁੱਕ ਕੇ ਉਧਰ ਰੱਖਾਂਗਾ, ਫਿਰ ਕੱਸਾਂਗੇ। ਹੁਣ ਤੁਹਾਨੂੰ ਆਹ ਜਿਹੜਾ ਆਹ ਜਿਹੜਾ ਇੱਧਰਲਾ ਪਾਸਾ ਕੱਸ ਕੇ ਫਿਰ ਵਿਖਾਉਣੇ ਆ। ਤੇ ਗਾਇਸ, ਆਹ ਇੱਧਰਲਾ ਪਾਸਾ ਆਪਾਂ ਲਾ ਲਿਆ ਤੇ ਹੁਣ ਪਰਲਾ ਪਾਸਾ ਲਾਉਣ ਲੱਗੇ ਆ। ਉਹ ਲਾ ਲਈਏ, ਨਾਲ ਨਾਲ ਤੁਹਾਨੂੰ ਵਿਖਾਈ ਜਾਂਦੇ ਆ। ਹੁਣ ਫਿਰ ਮੈਨੂੰ ਵਿੱਚ ਫਿਰ ਵਿੱਚ ਜਾਣਾ ਪੈਣਾ। ਫੜਨਾ ਕਿ ਡਿੱਗਦਾ ਤਾਂ ਨਹੀਂ ਕਿਤੇ, ਨਹੀਂ ਜਾਂਦਾ ਨਾ। ਬਾਕੀ ਕਰੋ ਚੈੱਕ। ਤੇ ਗਾਇਸ, ਵੇਟ ਕੱਸਤਾ, ਹੁਣ ਬਸ ਨਾ ਇਹਨੂੰ ਟਾਈਟ ਕਰਨੇ, ਨਟ ਟਾਈਟ ਕਰ ਲਈਏ ਤੇ ਫਿਰ ਤੁਹਾਨੂੰ ਵਿਖਾਉਣੇ ਆ। ਚੰਗੀ ਤਰ੍ਹਾਂ ਕੱਸ ਕੁਸ ਲੱਗੇ ਇਹਨੂੰ ਹੁਣ ਇੱਕ ਵਾਰੀ। ਤੇ ਗਾਇਸ, ਆਪਾਂ ਵੇਟ ਕੱਸ ਕੇ ਤੇ ਆ ਪੱਲੀਆਂ ਮੈਂ ਉਵੇਂ ਹੀ ਲਾ ਦਿੱਤੀਆਂ ਸੀ ਇੱਕ ਵਾਰੀ, ਚਾਰ ਚਫੇਰੇ ਉਵੇਂ ਹੀ ਰੱਖ ਦਿੱਤੀਆਂ ਸੀ। ਜੇ ਮੈਂ ਆਵੇ ਬੰਨਣ ਵਾਲੀਆਂ ਪਈਆਂ ਸਾਰੀਆਂ ਸਾਈਡਾਂ ਤੋਂ, ਤੇ ਇੱਕ ਵਾਰੀ ਮੈਂ ਉਵੇਂ ਚਾਰ ਚਫੇਰੇ ਪੱਲੀਆਂ ਹੀ ਘੁਮਾ ਦਿੱਤੀਆਂ ਸੀਗੀਆਂ। ਤੇ ਮੈਂ ਬਾਕੀ ਤੁਹਾਨੂੰ ਵਿੱਚੋਂ ਵੀ ਚੈੱਕ ਕਰਾ ਦਿੰਦਾ ਵਾ ਟਰਾਲੇ ਦੇ। ਬਾਕੀ ਕਰ ਲਓ ਚੈੱਕ। ਤੇ ਬਸ ਆਪਾਂ ਨਾ ਹੁਣ ਇਹਨਾਂ ਨੂੰ ਮਾੜਾ ਇੱਥੋਂ ਥੱਲੇ, ਮੇਰਾ ਇਰਾਦਾ ਗੁੱਠਾਂ ਤੋਂ ਬੰਨ੍ਹ ਦੇਣਾ ਚਾਰ ਚਫੇਰੋਂ ਤੋਂ, ਤੇ ਇਹਨਾਂ ਨੇ ਬੜਾ ਹੋ ਜਾਏਗਾ ਕਿ ਉੱਤੋਂ ਸਿਉਣ ਦੀ ਲੋੜ ਨਹੀਂ ਗੀ। ਇੱਕ ਦੀ ਆਪਾਂ ਟਾਈਮ ਪਾਸ ਜੀ ਕਰਨਾ, ਇੱਥੋਂ ਕੁਝ ਬੰਨ੍ਹ ਦੇਵਾਂਗੇ। ਆਹ ਗੁੱਠਾਂ ਇੰਜ ਕਰਕੇ ਐਂ ਬੰਨ੍ਹ ਦਿੰਦੇ ਆ ਵੀ ਜਿਹੜੀਆਂ ਪੱਲੀਆਂ ਨਿਕਲਣ ਨਾ ਵਿੱਚੋਂ, ਜਿਹੜਾ ਆਪਾਂ ਫਿਰ ਪਾਉਣਾ ਅਚਾਰ। ਤੇ ਹੁਣ ਮੈਂ ਆਹ ਪੱਲੀਆਂ ਹੀ ਬੰਨ੍ਹਣੀਆਂ, ਗੁੱਠਾ ਮੈਂ ਘਰੋਂ ਰੱਸੀ ਲੈ ਆਵਾਂ, ਜੇ ਨਾ ਹੋਈ ਤੇ ਫਿਰ ਪਿੰਡੋਂ ਜਾ ਕੇ ਆਪਾਂ ਸੇਬਾ ਲੈ ਆਵਾਂਗੇ। ਤੇ ਹੁਣ ਮੈਂ ਜਾਂਦਾ ਵਾਂ, ਸੇਬਾ ਲੈ ਹੀ ਆਉਣਾ ਵਾ, ਮੇਰੇ ਹਿਸਾਬ ਨਾਲ ਮੁਸ਼ਕਲ ਹੀ ਲੱਭਣਗੀਆਂ। ਤੇ ਗਾਇਸ, ਆਪਾਂ ਟਰਾਲਾ ਲਾਤਾ ਸੀ ਵਾਹਨ ਦੇ ਵਿੱਚ ਤੇ ਮੈਂ ਬੰਨ੍ਹ ਦਿੱਤੀਆਂ ਸੀ ਪੱਲੀਆਂ ਆਹ ਜਿਹੜੀਆਂ ਜਿਵੇਂ ਬੰਨ੍ਹਣੀਆਂ ਸੀ। ਆਵੇ ਥੱਲੋਂ ਥੱਲੋਂ ਹੀ ਬੰਨ੍ਹ ਤਾ, ਉੱਤੋਂ ਨਹੀਂ ਐਤਕੀ ਬੰਨ੍ਹੀਆਂ ਗਈਆਂ। ਬਾਕੀ ਤੁਸੀਂ ਚੈੱਕ ਕਰ ਸਕਦੇ ਸਾਰਾ। ਤੇ ਹੁਣ ਟਰਾਲੀ ਇੱਕ ਹੋਰ ਲੈ ਕੇ ਆਉਣੀ ਆ ਤੇ ਉਹ ਮੈਂ ਲੈਣ ਚੱਲਿਆ, ਹੁਣ ਉਹ ਵੀ ਲੈ ਆਵਾਂ ਤੇ ਉੱਥੇ ਜਾ ਕੇ ਤੁਹਾਨੂੰ ਵਿਖਾਉਣਾ ਵਾ। ਬਾਕੀ ਹੁਣ ਮੈਂ ਜਾਣਾ ਟਰਾਲੀ ਲੈਣ। ਤੇ ਗਾਇਸ, ਮੈਂ ਟਰਾਲੀ ਪਾ ਲਈ ਸੀਗੀ ਤੇ ਹੁਣ ਆਪਾਂ ਲੈ ਕੇ ਚੱਲੇ ਆ ਘਰੇ। ਇੱਕ ਆਪਣੀ ਟਰਾਲੀ ਹੋ ਜਾਏਗੀ, ਇੱਕ ਉਹ ਟਰਾਲਾ ਹੋ ਜਾਏਗਾ ਤੇ ਇੱਕ ਇਹ ਟਰਾਲੀ, ਤਿੰਨ ਟਰਾਲੀਆਂ ਇਕੱਠੀਆਂ ਕਰ ਲਈਆਂ ਨੇ ਤੇ ਬਸ ਇੰਨੀਆਂ ਹੀ ਬੜੀਆਂ ਨੇ। ਬਾਕੀ ਮਸ਼ੀਨ ਵੇਖੋ ਹੁਣ ਸ਼ਾਮ ਨੂੰ ਆਉਂਦੀ ਆ ਕਿ ਰਾਤ ਨੂੰ ਆਉਂਦੀ ਆ। ਜੇ ਤਾਂ ਰਾਤ ਨੂੰ ਆਈ ਫਿਰ ਆਪਾਂ ਵਲੌਗ ਦਾ ਸ਼ਾਮ ਨੂੰ ਐਂਡ ਕਰ ਦਾਂਗੇ, ਤੇ ਜੇ ਆ ਗਈ ਹੁਣੇ ਤੇ ਫਿਰ ਇਸੇ ਵਲੌਗ ਦੇ ਵਿੱਚ ਹੀ ਤੁਹਾਨੂੰ ਵਿਖਾ ਦੇਵਾਂਗੇ। ਬਾਕੀ ਉੱਥੇ ਘਰੇ ਜਾ ਕੇ ਵੇਹਨੇ ਆ ਕੀ ਮਾਹੌਲ ਏ, ਪਤਾ ਲੱਗਦਾ ਕਿਵੇਂ ਹੁਣ ਆਉਣੀ ਹੈ ਕਿ ਸ਼ਾ ਰਾਤ ਨੂੰ ਆਵੇਗੀ ਮਸ਼ੀਨ। ਬਾਕੀ ਹੁਣ ਮੈਂ ਤੁਹਾਨੂੰ ਘਰੇ ਜਾ ਕੇ ਮਿਲਦਾ। ਤੇ ਗਾਇਸ, ਆਪਾਂ ਘਰੇ ਆ ਗਏ ਸੀ, ਉਹ ਟਰਾਲੀ ਵੀ ਉਹ ਟਰਾਲੇ ਦੇ ਕੋਲੇ ਲਾ ਦਿੱਤੀ ਏ। ਤੇ ਆਹ ਪੱਲੀਆਂ ਆਪਾਂ ਕਰਤੀਆਂ ਸੀ ਸੈੱਟ, ਆ ਜਿਹੜੀ ਇੱਧਰਲੀ ਵੀ ਕਰਤੀ ਆ ਤੇ ਇੱਧਰਲੀ ਸਗਲਾਂ ਖਾਨੀਆਂ ਆ, ਮਗਰਲੀ ਰਹਿ ਗਈ ਸੀਗੀ। ਤੇ ਹੁਣ ਇੱਥੇ ਆਪਣੀਆਂ ਮਿਰਚਾਂ ਪਾਈਆਂ ਹੋਈਆਂ ਉਸ ਪੱਲੀ ਦੇ ਵਿੱਚ। ਮੇਰਾ ਤਾਂ ਉਹ ਪੱਲੀ ਖਾਲੀ ਕਰਕੇ ਇੱਥੇ ਲਾ ਲੈਂਦੇ ਆ ਤੇ ਆਹ ਗੱਟੇ ਵਿੱਚ ਪਾ ਲੈਂਦੇ ਮਿਰਚਾਂ, ਤੇ ਫਿਰ ਉਹ ਪੱਲੀ ਲਾ ਕੇ ਤੇ ਇਹ ਟਰਾਲੀ ਵੀ ਆਪਾਂ ਬਾਹਰ ਡੱਕ ਆਉਣੇ ਆ, ਤੇ ਬਾਅਦ ਵਿੱਚ ਜਦੋਂ ਮਸ਼ੀਨ ਆ ਜਾਏਗੀ ਫਿਰ ਉਦੋਂ ਕੰਮ ਚਲਾ ਦਾਂਗੇ। ਬਾਕੀ ਤੁਹਾਨੂੰ ਆਹ ਮਿਰਚਾਂ ਪਾ ਕੇ ਤੇ ਪੱਲੀ ਲਾ ਕੇ ਵਿਖਾਉਣੇ ਆ।
ਤੇ ਗਾਈਸ, ਆਪਾਂ ਇਹਨੂੰ ਵੀ ਪੱਲੀਆਂ ਪੁੱਲੀਆਂ ਲਾਤੀਆਂ ਸੀ, ਸਾਰੀਆਂ ਸੈੱਟ ਕਰਤੀਆਂ ਸੀ ਅੰਦਰੋਂ, ਤੁਸੀਂ ਵੇਖ ਲਿਆ ਜੀ। ਬਾਕੀ ਤੇ ਆ ਸਾਰਾ ਜਿਹੜਾ ਟੂਲ ਦੇ ਵਿੱਚ ਸਮਾਨ ਸਮੂਨ ਰੱਖ ਦਈਏ, ਚਾਬੀ ਪਾਨੇ ਜਿੰਨੇ ਵੀ ਹੈਗੇ ਨੇ। ਤੇ ਇਸ ਇੱਕ ਸਾਈਡ ਤੇ ਕਰਕੇ ਮੇਰਾ ਤਾਂ ਇਹਨੂੰ ਵੀ ਉੱਥੇ ਲਾ ਆਉਣੇ ਬਾਹਰ ਟਰਾਲੀ ਨੂੰ। ਤੇ ਹੁਣ ਇਹਨੂੰ ਬਾਹਰ ਲਾ ਕੇ ਆਉਣੇ ਟਰੈਕਟਰ ਮਰ ਪਾ ਕੇ। ਬਾਕੀ ਆ ਮੈਂ ਸਮਾਨ ਸਮੂਨ ਸਾਰਾ ਕਰ ਲਾ ਪਾਸੇ। ਤੇ ਗਾਈਸ, ਆਪਾਂ ਤਿੰਨੇ ਟਰਾਲੀਆਂ ਇੱਥੇ ਲਾ ਦਿੱਤੀਆਂ ਹੈਗੀਆਂ ਤੇ ਹੁਣ ਹੱਲਾ ਲੈ ਕੇ ਚੱਲਿਆ ਵਾਂ ਉਹ ਉੱਥੇ ਗੇੜੇ ਲਾਉਣੇ ਆ ਇੱਧਰ ਇੱਧਰ ਲੰਮੇ ਲੰਮੇ। ਫਿਰ ਇੱਥੋਂ ਜਦੋਂ ਉਧਰੋਂ ਮਸ਼ੀਨ ਲੈ ਕੇ ਆਵੇਗਾ ਨਾ ਟਰਾਲੀਆਂ ਆਇਆ ਗੇੜਾ, ਫਿਰ ਇੱਥੇ ਆਣ ਕੇ ਵੜਦਾ ਨਹੀਂ ਕੰਮ ਆ ਉਹ, ਫਿਰ ਨਹੀਂ ਤਾਂ ਖਾਲੀਆਂ ਖਰਾਬ ਕਰਨਗੀਆਂ ਮੋੜ ਜੇ ਤੇ ਆਣ ਕੇ। ਹੁਣ ਆਪਾਂ ਆਹ ਜਿਹੜੀ ਸਾਈਡ ਸਾਰੀ ਨਾ ਨਾਲ ਨਾਲ ਲੰਮੀ ਆ ਜਿਹੜੀ ਚੀਜ਼ ਇਹ ਵਾਹ ਕੇ ਵਾਹ ਕੇ ਫਿਰ ਤੁਹਾਨੂੰ ਵਿਖਾਉਣਾ। ਇੱਥੇ ਡੱਕਦੇ ਆਪਾਂ ਟਰਾਲੀਆਂ, ਆਹ ਜਿਹੜੀ ਚੀਜ਼ ਵਾਹੁਣੀ ਆਪਾਂ ਲੰਮੀ। ਤੇ ਗਾਈਸ, ਆਪਾਂ ਵਾਹ ਦਿੱਤੀ ਸੀ ਪੈਲੀ, ਉਹ ਸਾਰੀ ਵੇਖ ਸਕਦੇ ਤੁਸੀਂ। ਮਾੜੇ ਮਾੜੇ ਗੇੜੇ ਲਾ ਕੇ ਬਸ ਆਪਾਂ ਸੈੱਟ ਜੀ ਕੀਤੀ ਵੀ ਟਰਾਲੀਆਂ ਆੜਨ ਨਾ ਜਦੋਂ ਐਂ ਕਰਕੇ ਮੁੜਨ ਕਰਨ। ਤੇ ਬਾਕੀ ਹੁਣ ਆਪਾਂ ਹੱਲਾ ਇੱਥੇ ਲਾ ਦਿੰਦੇ ਆ ਤੇ ਟਰੈਕਟਰ ਘਰੇ ਲਾਏ ਨੇ, ਜਦੋਂ ਮਸ਼ੀਨ ਆਵੇਗੀ ਉਦੋਂ ਹੀ ਲੈ ਆਵਾਂਗੇ। ਤੇ ਹੁਣ ਹੱਲਾ ਲਾ ਕੇ ਤੇ ਆਪਾਂ ਜਾਂਦੇ ਆ। ਬਾਕੀ ਆਪਾਂ ਤਿੰਨੇ ਟਰਾਲੀਆਂ ਇੱਥੇ ਡੱਕ ਦਿੱਤੀਆਂ ਨੇ, ਹੁਣ ਤਾਂ ਆਪਾਂ ਮਸ਼ੀਨ ਆਉਣ ਦੀ ਵੇਟ ਏ। ਤੇ ਗਾਈਸ, ਆਪਾਂ ਹੁਣ ਲਾ ਮੱਕੀ ਵੱਢਦੇ ਪਏ ਹਾਂ, ਇੱਥੇ ਥੋੜੀ ਰਹਿੰਦੀ ਸੀ ਵੱਢਣ ਵਾਲੀ ਤੇ ਟਰੈਕਟਰ ਮੈਂ ਘਰੇ ਡੱਕ ਦਿੱਤਾ ਸੀ। ਉਸ ਤੋਂ ਬਾਅਦ ਤੇ ਹਜੇ ਮਸ਼ੀਨ ਨਹੀਂ ਆਈਗੀ। ਤੇ ਬਾਕੀ ਵੇਹਣੇ ਆ, ਜੇ ਤਾਂ ਮਸ਼ੀਨ ਹੋਰ ਆ ਅੱਧੇ ਘੰਟੇ ਚ ਕਰਾ ਗਈ, ਫਿਰ ਤਾਂ ਇਸੇ ਵਲੌਗ ਦੇ ਵਿੱਚ ਹੀ ਕਲਿੱਪ ਐਡ ਕਰ ਦਾਂਗੇ, ਨਹੀਂ ਤਾਂ ਫਿਰ ਇਹ ਵਲੌਗ ਆਪਾਂ ਕਰ ਦਾਂਗੇ ਐਂਡ ਇੱਥੇ ਹੀ। ਤੇ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਸੀਂ ਵੇਖ ਲਿਆ ਜੀ ਰਾਤ ਨੂੰ, ਫਿਰ ਤੁਹਾਨੂੰ ਪਤਾ ਏ ਫਿਰ ਵਲੌਗ ਜ਼ਿਆਦਾ ਲੰਮਾ ਹੋ ਜਾਵੇਗਾ। ਤੇ ਬਾਕੀ ਹੁਣ ਇੱਥੇ ਜੋੜਦੇ ਪਏ ਆ ਥੱਬੇ ਇੱਕ ਥਾਂ ਦੇ ਉੱਤੇ। ਤੇ ਆ ਨੀਟਾ ਅੰਕਲ ਵੀ ਆਇਆ ਆ ਅੱਜ। ਤੇ ਗਾਈਸ, ਹੁਣ ਆਪਾਂ ਸਾਈਡਾਂ ਤੇ ਗੇੜੇ ਲਾਉਣੇ ਪਏ ਹਾਂ। ਟਰੈਕਟਰ ਬਦਲ ਲਿਆ ਸੀਗਾ, ਲਿਆਂਦਾ ਹੀ ਕਿਸੇ ਦਾ, ਵੈਸੇ ਤਾਂ ਆਪਣਾ ਹੀ ਇਹ ਚਾਚੇ ਹਰਾਂ ਦਾ ਹੀ ਏ, ਤੇ ਲਿਆਂਦਾ ਸੀ ਗੇੜੇ ਲਾਉਣ ਵਾਸਤੇ ਸਾਈਡਾਂ ਤੇ। ਉਹ ਫਿਰ ਜਦੋਂ ਆਪਾਂ ਟਰਾਲੀ ਲੈ ਕੇ ਆਵਾਂਗੇ, ਜਿਵੇਂ ਆਪਾਂ ਉਧਰ ਅੱਗੇ ਗੇੜੇ ਲਾ ਕੇ ਤੁਹਾਨੂੰ ਵਿਖਾਇਆ ਸੀ ਆਪਣੇ ਟਰੈਕਟਰ ਨਾਲ, ਹੁਣ ਇਹਦੇ ਨਾਲ ਲਾਉਣੇ ਪਏ ਆ। ਤੇ ਬਾਕੀ ਆ ਤੁਹਾਨੂੰ ਗੇੜੇ ਲਾ ਕੇ ਫਿਰ ਵਿਖਾਉਣੇ ਆ ਥਾਂ, ਐਵੇਂ ਬਣ ਜਾਂਦੀ ਮੁੜ ਕੇ। ਫਿਰ ਆ ਖਾਲੀਆਂ ਜਿਹੀਆਂ ਸਾਰੀਆਂ ਮੇਟ ਜਾਂਦੀਆਂ ਨੇ, ਤਾਂ ਫਿਰ ਇਹਦੇ ਵਿੱਚ ਜਦੋਂ ਟਰਾਲੀ ਦਾ ਟਾਇਰ ਵੱਜਦਾ ਫਿਰ ਟਰੈਕਟਰ ਔਖਾ ਹੁੰਦਾ। ਤੇ ਗਾਈਸ, ਆਪਾਂ ਗੇੜੇ ਗੂੜੇ ਲਾ ਕੇ ਸਾਰੀ ਕਰ ਦਿੱਤੀ ਓਕੇ, ਤੇ ਹਜੇ ਮਸ਼ੀਨ ਨੂੰ ਆਉਣ ਚ ਲੱਗੇਗਾ ਟਾਈਮ। ਤੇ ਬਾਕੀ ਅੱਜ ਦਾ ਵਲੌਗ ਆਪਣਾ ਇੱਥੋਂ ਤੱਕ ਸੀਗਾ ਤੇ ਅਗਲੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਵਿਖਾਵਾਂਗੇ ਮੱਕੀ ਵੱਢਦੇ, ਕਿਉਂਕਿ ਇਹ ਵਲੌਗ ਹੋ ਜਾਏਗਾ ਵੱਡਾ। ਤੇ ਬਾਕੀ ਹੁਣ ਮਸ਼ੀਨ ਆ ਜਾਂਦੀ ਆ ਤੇ ਪਾਰਟ ਟੂ ਦੇ ਵਿੱਚ ਮਿਲਦੇ ਆ।